ਸਤਿ ਸ਼੍ਰੀ ਅਕਾਲ, ਮੈਂ ਮਿਨੀ ਚਾਹਲ The Beats news channel ਤੋਂ। ਅੱਜ ਦੀ ਸਭ ਤੋਂ ਵੱਡੀ ਖਬਰ, ਨਗਰ ਨਿਗਮ ਦੇ ਐਕਸ ਐਮਸੀ Purushottam Puri ਨੇ ਆਪਣੀ ਜ਼ਿੰਦਗੀ ਨੂੰ ਕੀਤਾ ਖਤਮ। ਮਾਮਲਾ ਮੋਗੇ ਦਾ ਹੈ, ਜਿੱਥੇ ਅੱਜ ਸਵੇਰੇ ਲੋਕ ਸਦਮੇ ਵਿੱਚ ਆ ਗਏ ਜਦੋਂ ਉਹਨਾਂ ਨੂੰ ਐਕਸ ਐਮਸੀ ਦੇ ਮੌਤ ਦੀ ਖਬਰ ਮਿਲੀ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਸੀ, ਲੇਕਿਨ ਸਵਾਲ ਤਾਂ ਉਸ ਤੋਂ ਪਹਿਲਾਂ ਹੀ ਉੱਠ ਚੁੱਕੇ ਸਨ। ਕੀ ਇਹ ਸਿਰਫ ਆਮ ਖੁਦਕੁਸ਼ੀ ਸੀ ਜਾਂ ਕੋਈ ਸਾਜ਼ਿਸ਼? ਜਿਸ ਆਦਮੀ ਨੇ ਲੋਕਾਂ ਦੀ ਆਵਾਜ਼ ਬਣਨ ਦੀ ਕਸਮ ਖਾਈ, ਉਹ ਆਦਮੀ ਆਖਰੀ ਵਾਰ ਕਿਸ ਦੇ ਨਾਲ ਗੱਲਬਾਤ ਕਰ ਰਿਹਾ ਸੀ ਤੇ ਐਦਾਂ ਦੀ ਕਿਹੜੀ ਗੱਲ ਸੀ ਜਿਸ ਦੇ ਕਾਰਨ ਉਹਨੂੰ ਮੌਤ ਦਾ ਫੈਸਲਾ ਲੈਣਾ ਪਿਆ? ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਕੋਈ ਵੀ ਸੁਸਾਈਡ ਨੋਟ ਨਹੀਂ ਮਿਲਿਆ। ਇਹ ਮਾਮਲਾ ਸਿਰਫ ਇੱਕ ਮੌਤ ਦਾ ਨਹੀਂ, ਮੌਤ ਦੇ ਨਾਲ ਜੁੜੇ ਹੋਏ ਸਵਾਲਾਂ ਦਾ ਹੈ ਜੋ ਜਨਤਾ ਪੁੱਛ ਰਹੀ ਹੈ। The Beats ਇਸ ਮਾਮਲੇ ਦੀ ਹਰ ਪਰਤ ਨੂੰ ਖੋਲੇਗਾ, ਸਵਾਲ ਪੁੱਛੇ ਜਾਣਗੇ, ਜਵਾਬ ਲਏ ਜਾਣਗੇ। ਕਿ ਇਹ ਇੱਕ ਖੁਦਕੁਸ਼ੀ ਹੈ ਜਾਂ ਇਸ ਮੌਤ ਦੇ ਪਿੱਛੇ ਹੈ ਕੋਈ ਇੱਕ ਬੜੀ ਸਾਜ਼ਿਸ਼? ਆਪਣੇ ਹੀ ਘਰ ਵਿੱਚ ਰਾਤ ਨੂੰ ਨੌ ਵੱਜ ਕੇ ਪੰਤਾਲੀ ਮਿੰਟ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਈ। ਇੱਕ ਉਸ ਉਸ ਤਰ੍ਹਾਂ ਦਾ ਨੇਤਾ ਜਿਹੜਾ ਕਿ ਹਮੇਸ਼ਾ ਜਨਤਾ ਦੀ ਸੇਵਾ ਲਈ ਖੜਾ ਰਿਹਾ ਤੇ ਕਿਸੇ ਤੋਂ ਅੱਗੇ ਡਰ ਕੇ ਕੰਮ ਨਹੀਂ ਕੀਤਾ, ਇੱਕ ਇਸ ਤਰ੍ਹਾਂ ਦਾ ਦਲੇਰ ਬੰਦਾ ਆਪਣੇ ਆਪ ਨੂੰ ਗੋਲੀ ਮਾਰ ਦੇਵੇ, ਆਪਣੇ ਆਪ ਦੇ ਵਿੱਚ ਬੜੀ ਹੀ ਹੈਰਾਨੀਜਨਕ ਗੱਲ ਹੈ। ਉਹਨਾਂ ਦੇ ਪਰਿਵਾਰ ਦੇ ਸਦੱਸਿਆ ਵੀ ਇਸ ਗੱਲ ਤੇ ਵਿਸ਼ਵਾਸ ਨਹੀਂ ਕਰ ਪਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹ ਬਾਹਰ ਵਾਲੇ ਬੰਦੇ ਤੋਂ ਕਦੇ ਵੀ ਡਰ ਕੇ ਕੰਮ ਨਹੀਂ ਕੀਤਾ ਤੇ ਇਸ ਤਰ੍ਹਾਂ ਦਾ ਦਲੇਰ ਬੰਦਾ ਆਪਣੇ ਆਪ ਨੂੰ ਗੋਲੀ ਮਾਰ ਦੇਵੇ, ਇਹ ਸਾਡੇ ਕੀ ਤੁਹਾਡੇ ਲਈ ਵੀ ਬੜੀ ਹੀ ਹੈਰਾਨੀਜਨਕ ਗੱਲ ਰਹੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸਾਡੇ ਰਿਪੋਰਟਰ ਦਲੀਪ ਕੁਮਾਰ ਉੱਥੇ ਪਹੁੰਚੇ ਹੋਏ ਨੇ ਤੇ ਆਓ ਸੁਣਦੇ ਹਾਂ ਕਿ ਪੁਲਿਸ ਇਸ ਮਾਮਲੇ ਤੇ ਕੀ ਕਹਿ ਰਹੀ।
ਹਾਂਜੀ, ਇੱਕ ਸਾਨੂੰ ਰਾਤ ਇਨਫੋਰਮੇਸ਼ਨ ਕੋਈ ਸਾਢੇ ਕੁ ਨੌ ਦੇ ਕਰੀਬ ਆਈ ਸੀ, ਜਿਹੜੇ ਆਪਣੇ ਸਾਬਕਾ ਪਾਰਸ਼ਦ ਨੇ Purushottam Puri ਜੀ, ਉਹਨਾਂ ਦੀ ਫਾਇਰ ਲੱਗਣ ਦੇ ਨਾਲ ਜਿਹੜੀ ਆ ਡੈਥ ਹੋ ਗਈ ਸੀ, ਜਿਸ ਤੇ ਅਸੀਂ ਉੱਥੇ ਪਹੁੰਚ ਕੇ ਸਾਰਾ ਮੌਕੇ ਨੂੰ ਦੇਖਿਆ। ਮੌਕੇ ਨੂੰ ਵੇਖਦਿਆਂ ਹੋਇਆਂ ਜਿਹੜਾ ਉੱਥੇ ਇੱਕ ਤਾਂ ਉਹਨਾਂ ਦੀ ਜਿਹੜੀ ਗਨ ਸੀ, ਲਾਇਸੈਂਸੀ ਗਨ ਸੀ, ਉਹ ਮਿਲੀ ਹੈ। ਇੱਕ ਉਹ ਮੌਕੇ ਤੇ ਡੈੱਡ ਸੀਗੇ, ਉਹਨਾਂ ਨੂੰ ਫਿਰ ਅਸੀਂ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਮੋਰਚਰੀ 'ਚ ਸ਼ਿਫਟ ਕਰਵਾਇਆ।
ਕਿਵੇਂ ਚੱਲੀ ਗਈ?
ਇਹ ਉਹਨਾਂ ਨੇ ਇਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਕ ਹੈ ਵੀ ਉਹ ਥੋੜਾ ਪਰੇਸ਼ਾਨ ਰਹਿੰਦੇ ਸੀ, ਕੋਈ ਉਹਨਾਂ ਦੇ ਕੇਸਿਸ ਵਗੈਰਾ ਸੀਗੇ। ਉਹਨਾਂ ਦੇ ਕਹਿਣ ਦੇ ਮੁਤਾਬਕ ਕੇਸਿਸ ਸੀਗੇ ਜਿਨ੍ਹਾਂ ਚੱਲਦਿਆਂ ਉਹ ਪਰੇਸ਼ਾਨੀ ਸੀ ਉਹਨਾਂ ਨੂੰ, ਤੇ ਉਹਨਾਂ ਨੇ ਇਸ ਕਾਰਨ ਜਿਹੜਾ ਹੈਗਾ ਸੁਸਾਈਡ ਕਰ ਲਿਆ।
ਕਿਹੜੀ ਗੱਲ ਕਿਹੜੀ ਕੀਤੀ ਸੀ?
ਇਹ ਬਾਰਾਂ ਬੋਰ ਦੀ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਹਜੇ ਆਪਾਂ ਨੂੰ ਪਰਿਵਾਰ ਦੇ ਮੈਂਬਰਾਂ ਨੇ ਬਿਆਨ ਲਿਖਾਇਆ ਵੀ ਅਸੀਂ ਕਿਸੇ ਕ- ਕਿਸਮ ਦੀ ਕੋਈ ਵੀ ਕਿਸੇ ਦੇ ਕਾਨੂੰਨੀ ਕਾਰਵਾਈ ਨਹੀਂ ਕਰਾਣੀ, ਤਾਂ ਅਸੀਂ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ।
ਦੇਖਦੇ ਰਹੋ The Beats. ਫਿਰ ਮਿਲਾਂਗੇ ਬਹੁਤ ਹੀ ਜਲਦ The Beats channel ਤੇ ਕੁਝ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।